ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਇਮਾਨ ਟੀਵੀ, ਮੈਂ ਹਾਂ ਬਲਕਰਨ ਸਿੰਘ। ਦਰਸ਼ਕੋ, ਅੱਜ ਅਸੀਂ ਪਹੁੰਚੇ ਹਾਂ ਸ਼ਹੀਦ ਨਗਰ ਗੁਰਦੁਆਰਾ ਬੁੱਢਾ ਜੋੜ ਸਾਹਿਬ ਵਿਖੇ। ਬੁੱਢਾ ਜੋੜ ਦੀ ਧਰਤੀ ਤੇ ਪਹੁੰਚੇ ਹਾਂ। ਇੱਥੇ ਬਹੁਤ ਵੱਡਾ ਇਕੱਠ ਤੁਸੀਂ ਦੇਖ ਰਹੇ ਹੋ, ਮੇਰੇ ਪਿੱਛੇ ਸੰਗਤ ਖੜੀ ਹੋਈ ਹੈ। ਸੋ ਗੁਰੂ ਕੀਆਂ ਸੰਗਤਾਂ, ਗੁਰੂ ਨਾਨਕ ਨਾਮ ਲੇਵਾ ਸੰਗਤ ਬੁੱਢਾ ਜੋੜ ਦੀ ਧਰਤੀ ਤੇ ਨਤਮਸਤਕ ਹੋਣ ਵਾਸਤੇ ਇੱਥੇ ਪੁੱਜ ਰਹੀਆਂ ਨੇ। ਸੋ ਸਾਡੇ ਨਾਲ ਸੰਤ ਫਤਿਹ ਸਿੰਘ ਚੰਨਣ ਸਿੰਘ ਸਿੱਖ ਮਿਸ਼ਨਰੀ ਕਾਲਜ ਤੋਂ ਪ੍ਰੋਫੈਸਰ ਜਸਵੀਰ ਸਿੰਘ ਜੀ ਧੂਰਾ ਸਾਡੇ ਨਾਲ ਨੇ। ਇਹਨਾਂ ਨਾਲ ਅਸੀਂ ਕੁਝ ਗੱਲਬਾਤ ਕਰਨੀ ਹੈ ਗੁਰਮਤਿ ਦੇ ਸਿਧਾਂਤ ਤੇ। ਸੋ ਪ੍ਰੋਫੈਸਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਪ੍ਰੋਫੈਸਰ ਸਾਹਿਬ ਜੀ, ਇਹ ਜੋ ਅੱਜ ਐਡਾ ਵੱਡਾ ਇਕੱਠ ਹੋਇਆ ਰਾਜਸਥਾਨ ਦੀ ਧਰਤੀ ਤੇ ਸ਼ਹੀਦ ਨਗਰ ਗੁਰਦੁਆਰਾ ਬੁੱਢਾ ਜੋੜ ਸਾਹਿਬ ਵਿਖੇ, ਇਹ ਜੋ ਇਕੱਠ ਹੈ ਇਹ ਕਿਸ ਦੇ ਬਾਬਤ, ਕਿਸ ਸਬੰਧ ਵਿੱਚ ਕੀਤਾ ਗਿਆ ਜੀ?
ਭਾਈ ਸਾਹਿਬ ਜੀ, ਜਿਹੜਾ ਤੁਸੀਂ ਇਹ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਦੇਖਦੇ ਹੋ ਕਿ ਸੰਗਤਾਂ ਬਹੁਤ ਭਾਰੀ ਗਿਣਤੀ 'ਚ ਪਹੁੰਚੀਆਂ ਨੇ, ਇਹ ਗੁਰਦੁਆਰਾ ਬੁੱਢਾ ਜੋੜ ਛਾਉਣੀ ਨਿਹੰਗ ਸਿੰਘਾਂ ਵਿਖੇ ਇੱਥੇ ਅਠਾਈ ਸਾਲ ਤੋਂ ਸ਼ਹੀਦ ਭਾਈ ਸੁੱਖਾ ਸਿੰਘ ਮਹਿਤਾਬ ਸਿੰਘ ਦੀ ਯਾਦ ਵਿੱਚ ਗੁਰਮਤਿ ਸਮਾਗਮ ਹੁੰਦਾ। ਅੱਜ ਅਠਾਈਵਾਂ ਗੁਰਮਤਿ ਸਮਾਗਮ ਹੋ ਰਿਹਾ ਗਾ ਉਹਨਾਂ ਦੀ ਯਾਦ ਵਿੱਚ। ਜਿੱਥੇ ਰਾਜਸਥਾਨ ਦੇ ਕੋਨੇ-ਕੋਨੇ ਤੋਂ ਸੰਗਤਾਂ ਪਹੁੰਚੀਆਂ ਨੇ, ਉੱਥੇ ਪੰਜਾਬ, ਪੰਜਾਬ ਤੋਂ ਬਾਹਰ ਹੋਰ ਸਟੇਟਾਂ ਤੋਂ ਵੀ ਜਿਹੜੀਆਂ ਸੰਗਤਾਂ ਉਹਨਾਂ ਨੂੰ ਸਿਜਦਾ ਕਰਨ ਵਾਸਤੇ ਅੱਜ ਪਹੁੰਚੀਆਂ ਨੇ ਜਿਸ ਸਥਾਨ 'ਤੇ।
ਸੋ ਜੋੜ ਮੇਲੇ ਦੇ ਸਬੰਧ ਵਿੱਚ ਇਹ ਬਹੁਤ ਵੱਡਾ ਇਕੱਠ ਜਿਹੜਾ ਸਮਾਗਮ, ਗੁਰਮਤਿ ਸਮਾਗਮ ਚੱਲ ਰਹੇ ਨੇ। ਸੋ ਪ੍ਰੋਫੈਸਰ ਸਾਹਿਬ ਜੀ, ਸਮੂਹ ਸੰਗਤਾਂ ਨੂੰ ਦੱਸਣਾ ਕਰੋ ਕਿ ਜੋ ਇਸ ਦਾ ਪ੍ਰਬੰਧ ਹੈ ਇਹ ਕੌਣ ਚਲਾ ਰਿਹਾ ਨੇ। ਰਾਜਸਥਾਨ ਦੇ ਵਿੱਚ ਨਿਹੰਗ ਸਿੰਘਾਂ ਦਾ ਇਹ ਗੁਰਦੁਆਰਾ ਨੇ। ਸੋ ਇਹ ਦੱਸੋ ਕਿ ਇਹ ਨਾਨਕ ਨਾਮ ਲੇਵਾ ਸੰਗਤ ਨੂੰ ਤੁਸੀਂ ਕੀ ਸੰਦੇਸ਼, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ, ਜਿਹੜਾ ਇੱਥੋਂ ਦਾ ਪ੍ਰਬੰਧ ਆ ਜਥੇਦਾਰ ਬਾਬਾ ਮਹਿੰਦਰ ਸਿੰਘ ਜੀ ਚਲਾ ਰਹੇ ਨੇ ਲੰਮੇ ਸਮੇਂ ਤੋਂ। ਅੱਜ ਛਿਆਨਵੇਂ ਕਰੋੜੀ ਬਾਬਾ ਬਲਵੀਰ ਸਿੰਘ ਜੀ, ਉਹ ਵੀ ਆਪਣੇ ਸਮੁੱਚੇ ਜਥੇ ਦੇ ਨਾਲ ਪਹੁੰਚੇ ਨੇ। ਹੋਰ ਵੀ ਬਹੁਤ ਨਿਹੰਗ ਸਿੰਘ ਜਥੇਬੰਦੀਆਂ ਆਈਆਂ ਨੇ, ਤਰਨਾ ਦਲ, ਬੁੱਢਾ ਦਲ, ਜਿੰਨੀਆਂ ਵੀ ਤਕਰੀਬਨ ਲਗਭਗ ਹਿੰਦੁਸਤਾਨ ਦੇ ਵਿੱਚ ਸੰਸਥਾਵਾਂ ਨੇ ਨਿਹੰਗ ਸਿੰਘ ਜਥੇਬੰਦੀਆਂ, ਉਹ ਸਾਰੀਆਂ ਪਹੁੰਚੀਆਂ ਨੇ ਅੱਜ। ਬਾਣੇ ਦੇ ਵਿੱਚ ਆਪ ਜੀ ਦੇਖ ਰਹੇ ਹੋ, ਸਿੰਘਾਂ ਦੇ ਦਰਸ਼ਨ ਕਰ ਰਹੇ ਹੋ। ਤੇ ਇੱਥੋਂ ਸੰਦੇਸ਼ ਤਾਂ ਸੰਗਤ ਨੂੰ ਇੱਕੋ ਹੀ ਬੇਨਤੀ ਆ ਵੀ ਜਿਹੜੇ ਇਹੋ ਜਿਹੇ ਗੁਰਮਤਿ ਸਮਾਗਮ ਨੇ, ਇਹਨਾਂ ਵਿੱਚ ਸਾਨੂੰ ਵੱਧ ਚੜ੍ਹ ਕੇ ਪਹੁੰਚਣਾ ਚਾਹੀਦਾ ਸੰਗਤਾਂ ਨੂੰ। ਤੇ ਜਿਹੜੇ ਵਿਦਵਾਨ ਆਉਂਦੇ ਨੇ, ਬੁਲਾਰੇ ਆਉਂਦੇ ਨੇ, ਉਹਨਾਂ ਤੋਂ ਸਾਨੂੰ ਸੁਣ ਕੇ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਸੇਧ ਲੈਣੀ ਚਾਹੀਦੀ ਆ। ਇਹ ਇਕੱਲਾ ਇਹਨੂੰ ਇਹ ਜੋੜ ਮੇਲੇ ਨੂੰ ਇਕੱਲਾ ਮੇਲਾ ਨਾ ਬਣਾਈਏ ਵੀ ਬਾਜ਼ਾਰਾਂ ਵਿੱਚ ਘੁੰਮੇ, ਲੰਗਰ ਛਕ ਲਿਆ ਤੇ ਘਰਾਂ ਨੂੰ ਚਲੇ ਗਏ। ਨਹੀਂ, ਅਸੀਂ ਗੁਰਮਤਿ ਦੀ ਜਿਹੜੀ ਸੋਝੀ ਵੀ ਲੈਣੀ ਆ, ਗੁਰਮਤਿ ਦਾ ਗਿਆਨ ਲੈਣਾ, ਗੁਰੂ ਨਾਨਕ ਨਾਮ ਲੇਵਾ ਜਿਹੜੀ ਸੰਗਤਾਂ ਨੇ, ਉਹ ਜੇ ਗੁਰੂ ਨਾਨਕ ਦੇ ਮਿਸ਼ਨ ਦੇ ਨਾਲ ਜੁੜਨਗੀਆਂ ਤਾਂ ਹੀ ਗੱਲ ਬਣਨੀ ਆ। ਤੇ ਇੱਕ ਮੈਂ ਹੋਰ ਗੱਲ ਆਪ ਜੀ ਨੂੰ ਦੱਸਣਾ ਚਾਹੁੰਦਾ, ਅੱਜ ਇਸ ਸਥਾਨ ਤੇ ਖੰਡੇ ਬਾਟੇ ਦਾ ਅੰਮ੍ਰਿਤ ਜਿਹੜਾ ਤਿਆਰ ਹੋ ਰਿਹਾ। ਅੱਜ ਬੇਅੰਤ ਸੰਗਤਾਂ ਨੇ ਜਿਹੜੀਆਂ ਗੁਰੂ ਕੇ ਜਹਾਜ਼ੇ ਚੜ੍ਹਨਗੀਆਂ। ਇਹ ਹਰ ਸਾਲ ਇੱਥੇ ਮਨਾਇਆ ਜਾਂਦਾ ਇਹ ਦਿਹਾੜਾ ਤੇ ਹਰ ਸਾਲ ਨਾਲ ਅੰਮ੍ਰਿਤ ਸੰਚਾਰ ਵੀ ਹੁੰਦਾ। ਤੇ ਕੱਲ੍ਹ ਰੋਜ਼ ਤੋਂ ਜਿਹੜਾ ਗੁਰਮਤਿ ਸਮਾਗਮ ਚੱਲ ਰਿਹਾ, ਸਵੇਰ ਤੋਂ ਬੁਲਾਰੇ, ਕੱਲ੍ਹ ਸ਼ਾਮ ਨੂੰ ਰਾਤ ਨੂੰ ਵੀ ਸਟੇਜ ਲੱਗੀ ਆ। ਤੇ ਸੰਗਤਾਂ ਦਾ ਇਸੇ ਤਰ੍ਹਾਂ ਹੀ ਜਿਹੜਾ ਬਹੁਤ ਭਰਵਾਂ ਹੁੰਗਾਰਾ ਮਿਲਦਾ, ਸੰਗਤਾਂ ਬੜੀ ਭਾਰੀ ਤਾਦਾਦ ਗਿਣਤੀ ਵਿੱਚ ਇੱਥੇ ਆ ਰਹੀਆਂ ਨੇ ਜੀ।
ਪ੍ਰੋਫੈਸਰ ਸਾਹਿਬ ਨੇ ਦੱਸਿਆ ਕਿ ਇੱਥੇ ਬਹੁਤ ਵਧੀਆ ਸੰਦੇਸ਼ ਜਿਹੜਾ ਮੈਸੇਜ ਹੈ ਕਿ ਇਸ ਤਰ੍ਹਾਂ ਨਾਲ ਇਸ ਜੋੜ ਮੇਲੇ ਨੂੰ ਲਿਆ ਜਾਵੇ ਕਿ ਇੱਥੇ ਸਿਰਫ ਅਸੀਂ ਲੰਗਰ ਛਕ ਕੇ ਚਲੇ ਜਾਈਏ ਜਾਂ ਮੇਲਾ ਵੇਖ ਕੇ ਚਲੇ ਗਏ, ਐਦਾਂ ਨਹੀਂ। ਪ੍ਰੋਫੈਸਰ ਸਾਹਿਬ ਦਾ ਕਹਿਣਾ ਹੈ ਕਿ ਗੁਰੂ ਕੀਆਂ ਸੰਗਤਾਂ ਗੁਰਮਤਿ ਦੇ ਸਿਧਾਂਤ ਦਾ ਜੋ ਗੁਰੂ ਪਾਤਸ਼ਾਹ ਜੀ ਦਾ ਗੁਰਮਤਿ ਦਾ ਲੰਗਰ ਨੇ, ਉਹ ਵੀ ਇੱਥੋਂ ਜ਼ਰੂਰ ਛਕ ਕੇ ਜਾਣ। ਸਾਰਿਆਂ ਦਾ ਧੰਨਵਾਦ। ਮੇਰੇ ਨਾਲ ਗੁਰੂ ਕੀਆਂ ਨਾਨਕ ਨਾਮ ਲੇਵਾ ਸੰਗਤ, ਨਿਹੰਗ ਸਿੰਘ ਵੀਰ, ਬਹੁਤ ਸਾਰੀਆਂ ਸੰਗਤਾਂ ਕਾਫੀ ਖੜੀਆਂ ਨੇ, ਸਾਰਿਆਂ ਦਾ ਧੰਨਵਾਦ ਜੀ। ਪ੍ਰੋਫੈਸਰ ਸਾਹਿਬ ਜੀ, ਲਾਸਟ ਵਿੱਚ ਤੁਹਾਨੂੰ ਮੈਂ ਸਵਾਲ ਕਰਨਾ ਚਾਹੁੰਦਾ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਵੀ ਇੱਥੇ ਕੀ ਪੁੱਜ ਰਹੇ ਆ?
ਹਾਂਜੀ, ਉਹ ਵੀ ਇੱਥੇ ਪਹੁੰਚ ਰਹੇ ਨੇ, ਉਹਨਾਂ ਨੂੰ ਵੀ ਸੰਦੇਸ਼ ਭੇਜਿਆ ਗਿਆ ਸੀ ਬਾਬਾ ਜੀ ਵੱਲੋਂ, ਬਾਬਾ ਮਹਿੰਦਰ ਸਿੰਘ ਜੀ ਵੱਲੋਂ। ਉਹ ਹਰ ਤਕਰੀਬਨ ਲਗਭਗ ਹਰ ਜੋੜ ਮੇਲੇ 'ਤੇ ਆਪਣੀ ਹਾਜ਼ਰੀ ਲਵਾਉਂਦੇ ਨੇ। ਅੱਜ ਵੀ ਉਮੀਦ ਆ ਵੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਦਮਦਮਾ ਸਾਹਿਬ ਤੋਂ ਉਹ ਵੀ ਸ਼ਾਇਦ ਜ਼ਰੂਰ ਪਹੁੰਚਣਗੇ। ਤੇ ਬਾਕੀ ਹੋਰ ਬੜੇ ਮਹਾਂਪੁਰਖ, ਕਥਾਵਾਚਕ, ਬੁਲਾਰੇ, ਢਾਡੀ, ਰਾਗੀ ਜਥੇ ਭਾਰੀ ਗਿਣਤੀ ਵਿੱਚ ਪਹੁੰਚ ਰਹੇ ਨੇ ਤੇ ਸੰਗਤਾਂ ਲਾਹੇ ਵੀ ਰਹਿ ਰਹੀਆਂ ਨੇ ਜੀ।
ਬਹੁਤ ਬਹੁਤ ਧੰਨਵਾਦ ਪ੍ਰੋਫੈਸਰ ਸਾਹਿਬ ਜੀ ਤੁਹਾਡਾ। ਸੋ ਸਾਡੇ ਨਾਲ ਗੁਰੂ ਕੀਆਂ ਸੰਗਤਾਂ ਨੇ, ਇਹਨਾਂ ਨਾਲ ਅਸੀਂ ਦੋ ਮਿੰਟ ਇਹਨਾਂ ਦੇ ਜਾਏ ਕਰਾਂਗੇ। ਹਾਂਜੀ ਬਾਪੂ ਜੀ, ਕਿੱਥੋਂ ਆਏ ਜੀ?
ਮੁਕਤਸਰ ਸਾਹਿਬ ਤੋਂ ਜੀ।
ਵਾਹ ਜੀ ਵਾਹ, ਵੇਖੋ ਜੀ ਰਾਜਸਥਾਨ ਦੀ ਧਰਤੀ ਤੇ ਬਜ਼ੁਰਗ ਪਹੁੰਚੇ ਆ ਮੁਕਤਸਰ ਸਾਹਿਬ ਜੀ ਧਰਤੀ ਤੋਂ। ਵੇਖੋ ਕਿਸ ਤਰ੍ਹਾਂ ਇਸ ਜੋੜ ਮੇਲੇ ਦੇ ਵਿੱਚ ਵੱਧ ਚੜ੍ਹ ਕੇ ਸਿੱਖ ਸੰਗਤਾਂ ਹਿੱਸੇ ਲੈ ਰਹੀਆਂ ਨੇ। ਕਦੋਂ ਤੁਰੇ ਸੀ, ਅੱਜ ਤੋਂ ਕਿ ਕੱਲ੍ਹ ਤੋਂ ਆਏ ਸੀ?
ਕੱਲ੍ਹ ਤੋਂ ਜੀ।
ਕੱਲ੍ਹ ਆ ਗਏ ਸੀ ਸ਼ਾਮ ਨੂੰ।
ਹਾਂਜੀ।
ਸਮਾਗਮ ਵਿੱਚ ਉੱਥੋਂ ਕੀ ਬੁਲਾਰੇ ਆਏ ਕਿ ਆਪਣੇ ਇੱਥੇ ਰਾਜਸਥਾਨ ਦੇ ਨੇ?
ਨਹੀਂ, ਉੱਥੋਂ ਹੀ ਆਏ ਜੀ।
ਸੋ ਸੰਗਤਾਂ ਕਾਫੀ ਪਿਆਰ ਦੇ ਨਾਲ, ਉਤਸ਼ਾਹ ਦੇ ਨਾਲ ਮੇਲੇ ਨੂੰ ਮਨਾ ਰਹੀਆਂ ਨੇ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।